ਮੈਂ ਭਾਜੀ ਇੱਥੋਂ 10 ਵਜੇ ਦਾ ਤੁਹਾਡੇ ਕੋਲ ਉੱਥੋਂ ਲੰਘਿਆ ਗੱਡੀ ਤੋਂ, 10 ਵਜੇ ਤੋਂ ਪਹਿਲਾਂ ਗੱਡੀ ਲੱਗੀ ਹੋਈ ਹੈ। ਦੇਖ ਲਓ 40 ਮਿੰਟ ਹੋ ਗਏ ਆ।
ਬੈਂਕ 'ਚ
ਮੈਂ ਦੱਸਿਆ ਨਾ 40 ਮਿੰਟ ਹੋ ਗਏ ਆ, ਤੁਸੀਂ ਜਿਸ ਕੰਮ ਲਈ ਆਏ ਹੋ ਗੱਡੀ ਸਾਈਡ 'ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹਿਰ ਗੜ੍ਹਦੀਵਾਲਾ ਵਿਖੇ। ਇਹ ਸ਼ਹਿਰ ਜਿਹੜਾ ਆ ਆਪਣੇ ਹੁਸ਼ਿਆਰਪੁਰ ਤੋਂ ਦਸੂਹਾ ਜਿਹੜਾ ਮੇਨ ਹਾਈਵੇ ਆ ਉੱਤੇ ਇਹ ਸ਼ਹਿਰ ਸਥਿਤ ਆ। ਇਸ ਸ਼ਹਿਰ ਦੀ ਅਕਸਰ ਹੀ ਇਹ ਮਤਲਬ ਪ੍ਰੋਬਲਮ ਰਹੀ ਆ ਕਿ ਇਹ ਰੋਡ ਛੋਟਾ ਆ, ਛੋਟਾ ਹੋਣ ਕਰਕੇ ਇੱਥੇ ਟ੍ਰੈਫਿਕ ਸਮੱਸਿਆ ਬਹੁਤ ਰਹਿੰਦੀ ਆ ਔਰ ਟ੍ਰੈਫਿਕ ਸਮੱਸਿਆ ਹੋਣ ਨਾਲ ਕਿ ਇੱਥੇ ਵੱਡੇ ਵੱਡੇ ਟਿੱਪਰ ਬੱਸਾਂ ਲੰਘਦੇ ਆ ਤੇ ਲੋਕਾਂ ਦਾ ਇੱਥੋਂ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ ਆ। ਸੋ ਅੱਜ ਇੱਥੇ ਦੀ ਜਿਹੜੀ ਪੰਜਾਬ ਪੁਲਿਸ ਆ, ਇੱਥੇ ਦੀ ਪੁਲਿਸ ਆ, ਉਹ ਹਰਕਤ ਵਿੱਚ ਆਈ ਹੋਈ ਆ ਕਾਫੀ ਸਮੇਂ ਤੋਂ ਤੇ ਜਿਹੜੇ ਵੀ ਸਾਡੇ ਇੱਥੇ ਸੱਜਣ ਆਪਣੇ ਗੱਡੀਆਂ ਮੋਟਰਸਾਈਕਲ ਲਾ ਕੇ ਚਲੇ ਜਾਂਦੇ ਆ ਰੋਡ ਦੇ ਉੱਤੇ, ਤਾਂ ਉਹਨਾਂ ਦੇ ਗੱਡੀ ਲਾਉਣ ਦੇ ਨਾਲ ਰਾਹਗੀਰਾਂ ਨੂੰ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਆ ਤੇ ਫਿਰ ਉਹ ਕਈ ਕਈ ਘੰਟੇ ਗੱਡੀਆਂ ਇੱਥੇ ਲਾ ਕੇ ਚੱਲ ਜਾਂਦੇ ਆ। ਹੁਣ ਗੱਲ ਕਰਾਂਗੇ ਅਸੀਂ ਅਫਸਰਾਂ ਨਾਲ, ਉਹ ਸਾਨੂੰ ਦੱਸਣਗੇ ਉਹਨਾਂ ਦੇ ਕੀ ਇੱਥੇ ਦੇ ਸਤਰਕ ਕੀਤਾ ਹੋਇਆ ਹੈ, ਕੀ ਉਹ ਕੰਮ ਕਰਦੇ ਪਏ ਆ ਜਿਨ੍ਹਾਂ ਨਾਲ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਆਪਾਂ ਇੱਥੇ ਹੁਣ ਕੀ ਕਾਰਵਾਈ ਕਰਦੇ ਪਏ ਆ?
ਇਹ ਵੱਡੇ ਵੀਰ ਅਸੀਂ ਨਾ ਇੱਥੋਂ ਜਿਹੜੇ ਮੇਨ ਰੋਡ ਆ, ਜਿਹੜਾ ਹਾਈਵੇ ਹੈਗਾ ਆ, ਦਸੂਹੇ ਨਾਲ ਜੋੜਦਾ ਜੀ।
ਅੱਛਾ ਜੀ।
ਜਿਹੜੀਆਂ ਵੱਡੀਆਂ ਗੱਡੀਆਂ, ਟਿੱਪਰ ਆ, ਵੱਡੇ ਜੋ ਵੀ ਹੈਗੀ ਆ, ਜਿੱਦਾਂ ਕਿ ਲੱਗਾ ਹੁੰਦਾ ਸੀਗਾ ਬੈਰੀਅਰ ਲੱਗਾ ਹੁੰਦਾ ਸੀ, ਜਿਹਦੇ ਕਰਕੇ ਬਹੁਤ ਘੱਟ ਆਉਂਦੇ ਸੀ।
ਹਾਂਜੀ।
ਉਹਦੇ ਖੁੱਲ੍ਹਣ ਦੇ ਕਰਕੇ ਇੱਧਰੋਂ ਆਵਾਜਾਈ ਜਿਹੜੀ ਜ਼ਿਆਦਾ ਹੋ ਗਈ ਹੈ।
ਹਾਂਜੀ।
ਸ਼ਹਿਰ ਜਿਹੜਾ ਹੈ ਉਹ ਟਾਈਟ ਹੈਗਾ ਥੋੜ੍ਹਾ ਜਿਹਾ, ਜਿੱਦਾਂ ਰੋਡ ਦੇ ਉੱਤੇ ਖਰੀਦਦਾਰੀ ਕਰਨ ਲਈ ਜਿਹੜੀ ਦੁਕਾਨਾਂ ਆ ਉਹ ਰੋਡ ਦੇ ਉੱਤੇ ਹੀ ਹੈ।
ਹਾਂਜੀ।
ਲੋਕ ਆਉਂਦੇ ਨੇ ਸੜਕ ਦੇ ਉੱਪਰ ਗੱਡੀਆਂ ਖੜ੍ਹੀਆਂ ਕਰਕੇ ਖਰੀਦਦਾਰੀ ਕਰਨ ਚੱਲ ਜਾਂਦੇ ਨੇ ਉਹ।
ਹਾਂਜੀ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਤਾਂ ਅੱਧੇ ਘੰਟੇ ਲਈ, 15 ਮਿੰਟ ਲਈ, 20 ਮਿੰਟ ਲਈ ਤੁਸੀਂ ਲਾਉਂਦੇ ਹੋ ਵੀ ਅਸੀਂ ਉਹਨਾਂ ਨੂੰ ਨਹੀਂ ਕਹਿੰਦੇ ਵੀ ਚਲੋ ਖਰੀਦਦਾਰੀ ਕਰਨੀ, ਦੁਕਾਨਦਾਰ ਜਿਹੜੀ ਪ੍ਰਭਾਵਿਤ ਨਾ ਹੋਵੇ।
ਹਾਂਜੀ। ਹਾਂਜੀ।
ਪਰ ਜੇ ਉਹ ਤੋਂ ਜ਼ਿਆਦਾ ਕੋਈ ਇੱਕ ਘੰਟੇ ਲਈ, 2 ਘੰਟੇ ਲਈ ਗੱਡੀ ਲਾ ਕੇ ਜਾਂਦਾ ਹੈ, ਫਿਰ ਅਸੀਂ ਉਹਦਾ ਚਲਾਨ ਕਰਦੇ ਹਾਂ।
ਹਾਂਜੀ।
ਮੈਂ ਭਾਜੀ ਇੱਥੋਂ 10 ਵਜੇ ਦਾ ਤੁਹਾਡੇ ਕੋਲ ਉੱਥੋਂ ਲੰਘਿਆ ਗੱਡੀ ਤੋਂ, 10 ਵਜੇ ਤੋਂ ਪਹਿਲਾਂ ਗੱਡੀ ਲੱਗੀ ਹੋਈ ਹੈ। ਦੇਖ ਲਓ 40 ਮਿੰਟ ਹੋ ਗਏ ਆ।
ਬੈਂਕ 'ਚ
ਮੈਂ ਦੱਸਿਆ ਨਾ 40 ਮਿੰਟ ਹੋ ਗਏ ਆ, ਤੁਸੀਂ ਜਿਸ ਕੰਮ ਲਈ ਆਏ ਹੋ ਗੱਡੀ ਸਾਈਡ 'ਤੇ ਲਾਈ, ਰੋਡ 'ਤੇ ਗੱਡੀ ਲਾਈ ਹੈ, ਤੁਹਾਡਾ ਹੁਣ ਚਲਾਨ ਬਣਦਾ ਆ।
ਸਰ ਛੱਡ ਦਿਓ ਸਰ, ਫਸਟ ਟਾਈਮ ਸਰ, ਥੋੜ੍ਹਾ ਬੈਂਕ 'ਚ ਸਰ।
ਨਹੀਂ ਦੇਖੋ,
ਨਹੀਂ, ਸੋਰੀ ਸਰ।
ਇਹਦੇ ਵਾਸਤੇ ਹੀ ਅਸੀਂ ਆਹ ਜਿਹੜਾ ਉਪਰਾਲਾ ਕਰ ਰਹੇ ਹਾਂ ਵੀ ਬੰਦੇ ਨੂੰ ਕਿਸੇ ਨੂੰ ਪ੍ਰੋਬਲਮ ਨਾ ਆਵੇ, ਕੋਈ ਕਹਿੰਦਾ ਸਾਨੂੰ ਪਤਾ ਨਹੀਂ ਹੈਗਾ।
ਜੀ ਜੀ। ਜੀ
ਇਹ ਹੁਣ ਮਸ਼ੀਨ ਜਿਹੜੀ ਹੈ ਆਨਲਾਈਨ ਚਲਾਨ ਹੋ ਰਿਹਾ ਜੀ ਇਹ।
ਜੀ ਜੀ।
ਤੁਹਾਨੂੰ ਮੈਸੇਜ ਆਉਣਾ ਇਹਦਾ। ਸਾਡੀ ਬੇਨਤੀ ਆ ਨਾ ਕਰੋ ਇੱਦਾਂ ਤੁਸੀਂ।
ਨੈਕਸਟ ਟਾਈਮ ਨਹੀਂ ਹੋਏਗਾ ਸਰ।
ਕੀ ਹੈ ਭਾਜੀ, ਇੱਕ ਉੱਦਾਂ ਰੋਡ ਛੋਟਾ ਹੈ, ਇੱਕ ਉਹ ਫਿਰ ਤੁਹਾਨੂੰ ਪਤਾ ਮੇਨ ਹਾਈਵੇ ਇਹੀ ਹੈ।
ਨਹੀਂ ਨਹੀਂ, ਠੀਕ ਹੈ, ਠੀਕ ਹੈ ਸਰ, ਐਗਰੀ ਹਾਂ ਉਹਦੇ ਨਾਲ। ਮੈਂ ਨੈਕਸਟ ਟਾਈਮ ਤੋਂ ਨਹੀਂ ਇੱਦਾਂ ਹੋਵਾਂਗਾ। ਉਹ ਅੱਗੇ ਤੋਂ ਵੀ ਮਤਲਬ ਹਰ ਕਿਸੇ ਨੂੰ ਮਤਲਬ ਦੱਸਾਂਗਾ।
ਚਲੋ ਠੀਕ ਹੈ ਸਰ, ਅਸੀਂ ਇੱਕ ਵਾਰੀ ਇਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਦਿੰਦੇ ਹਾਂ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ।
ਅਤੇ
ਭਾਜੀ ਆਪਣਾ ਤਾਂ ਇਹੀ ਆ, ਆਪਾਂ ਵੀ ਵੀਡੀਓ ਇਸੇ ਕਰਕੇ ਪਾਉਂਦੇ ਆ ਕਿ ਚਲੋ ਹਰੇਕ ਨੂੰ, ਮੈਨੂੰ ਵੀ ਮਜਬੂਰੀ ਹੋ ਸਕਦੀ ਆ, ਖੜੀ ਕਰਨੀ ਪੈ ਸਕਦੀ ਆ, ਪਰ ਆਪਾਂ ਕੋਸ਼ਿਸ਼ ਕਰੀਏ ਜਿਹੜੇ ਵੀ ਵੀਰ ਭੈਣ ਸਾਡੇ ਵੀਡੀਓ ਦੇਖਦੇ ਆ ਕਿ ਇਹ ਕੰਮ ਨਾ ਕੀਤੇ ਜਾਣ।
ਬਿਲਕੁਲ ਬਿਲਕੁਲ। ਜੀ ਜੀ।
ਤਾਂ ਇਹ ਦੇਖੋ ਹੁਣ ਜੇ ਬਾਈ ਚਾਂਸ ਇੱਥੇ ਕੋਈ ਤੁਹਾਡੀ ਗੱਡੀ ਦੇ ਵਿੱਚ ਕੋਈ ਗੱਡੀ ਮਾਰ ਜਾਵੇ, ਕੁਛ ਵੀ ਨੁਕਸਾਨ ਤੁਹਾਡਾ ਹੀ ਹੋਣਾ ਆ, ਹਨਾ?
ਬਿਲਕੁਲ ਬਿਲਕੁਲ, ਗਲਤ ਹੈ, ਗਲਤ। ਬਿਲਕੁਲ ਬਿਲਕੁਲ ਬਿਲਕੁਲ।
ਸੋ ਆਪਾਂ ਇਸ ਚੀਜ਼ ਨਾਲ
ਰੋਡ 'ਤੇ ਗੱਡੀ ਆ ਕੋਈ ਜਿਹੜਾ ਜਿਹੜਾ ਰੋਡ ਹੈਗਾ ਇਹਦੇ ਵਿੱਚ ਪ੍ਰਭਾਵਿਤ ਨਾ ਹੋਵੇ ਕੋਈ ਵੀ, ਕੋਈ ਮਰੀਜ਼ ਆਉਂਦਾ ਆ, ਐਂਬੂਲੈਂਸ ਆਉਂਦੀ ਹੈ, ਉਹਦੇ ਵਾਸਤੇ ਪ੍ਰੋਬਲਮ ਆਉਂਦੀ ਹੈ ਜਦੋਂ ਗੱਡੀ ਕੋ ਰੁਕ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਟਰੈਕਟਰ ਟਰਾਲੀਆਂ ਟੱਪਦੇ ਆ, ਨੁਕਸਾਨ ਆਪਣਾ ਹੀ ਹੁੰਦਾ ਹੈ। ਕੋਈ ਗੱਲ ਨਹੀਂ ਸਰ,
ਠੀਕ ਹੈ ਜੀ।
ਠੀਕ ਹੈ ਜੀ,
ਅੱਗੇ ਤੋਂ ਆਪਾਂ ਮਤਲਬ ਕਿ।
ਚਲੋ ਗਾਂਹ ਤੋਂ ਖਿਆਲ ਰੱਖਣਾ ਜੀ। ਠੀਕ ਹੈ ਜੀ, ਓਕੇ।
ਤੇ ਸਰ, ਹੋਰ ਕੀ ਤੁਸੀਂ ਕਹਿਣਾ ਚਾਹੋਗੇ?
ਬਸ ਮੈਂ ਤਾਂ ਪਬਲਿਕ ਲਈ ਇਹੀ ਕਹਾਂਗਾ ਵੀ ਅਸੀਂ ਕਿਸੇ ਦੇ ਕੋਈ ਦੋਖੀ ਨਹੀਂ ਹੈਗੇ, ਸਾਡੇ ਅਸੀਂ ਇਹਨਾਂ ਦੇ ਭੈਣ ਭਰਾ ਹੀ ਆ, ਇਹਨਾਂ ਵਿੱਚੋਂ ਵਿਚਰਦੇ ਆ। ਸਾਨੂੰ ਕੋਈ ਜ਼ਿਆਦਾ ਕੋਈ ਇਹ ਨਹੀਂ ਹੈਗਾ ਵੀ ਆਪਾਂ ਚਲਾਨ ਹੀ ਵੱਧ ਕਰਨੇ ਨੇ, ਇਹਨਾਂ ਨੂੰ ਸਜ਼ਾ ਦੇਣੀ ਹੈ, ਪਰ ਅਸੀਂ ਇਹਨਾਂ ਨੂੰ ਪ੍ਰਿਪੇਅਰ ਵੀ ਕਰਦੇ ਆ ਵੀ ਤੁਸੀਂ ਇਹ ਚੀਜ਼ਾਂ ਵਾਸਤੇ ਤੁਸੀਂ ਨਾ ਆਪਣਾ ਸਾਡਾ ਸਾਥ ਦਿਓ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਟ੍ਰੈਫਿਕ ਪੁਲਿਸ ਇੰਚਾਰਜ ਗੜਦੀਵਾਲਾ ਤੋਂ। ਤੇ ਮੇਨ ਗੱਲ ਇਹੀ ਆ ਕਿ ਭਾਈ ਆਪਣੀਆਂ ਗੱਡੀਆਂ, ਵਾਹਨ ਜੋ ਵੀ ਲੈ ਕੇ ਆਉਂਦੇ ਆ, ਇਦਾਂ ਦੇ ਕੰਮ ਨਾ ਕਰਿਆ ਕਰੋ ਸੜਕਾਂ ਦੇ ਉੱਤੇ। ਦੇਖੋ ਜੀ, ਸਰਕਾਰ ਨੂੰ ਤਾਂ ਦੋਸ਼ ਦਿੰਦੇ ਆ, ਸਰਕਾਰ ਇਹ ਨਹੀਂ ਕਰਦੀ, ਸਰਕਾਰ ਆਹ ਨਹੀਂ ਕਰਦੀ, ਪਰ ਅਸੀਂ ਕੀ ਕਰਦੇ ਆ ਜੀ? ਅਸੀਂ ਸਮਾਜ ਵਾਸਤੇ ਕੀ ਕਰਦੇ ਪਏ ਆ? ਤੇ ਇਹ ਕੰਮ ਨਾ ਕਰਿਆ ਕਰੋ। ਸੋ ਬਹੁਤ ਬਹੁਤ ਧੰਨਵਾਦ ਆ ਜੀ। ਵੀਡੀਓ ਦੇਖਣ ਲਈ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ।
Thank you Bhai.
Okay ਜੀ।